ਤਾਂ ਆ ਬਿਲਕੁਲ ਤਾਰ ਤੁਹਾਨੂੰ ਦੀਂਹਦੀ ਹੈ, ਇਹ ਤਾਰ ਸ਼ੀਸ਼ਾ ਖੋਲ ਦੂਜੇ ਰੋਗ ਬਣਾਉਣ ਵਾਲੇ ਯਾਰ। ਚੱਲ ਆਹ ਸਾਹਮਣੇ ਤਾਰ ਦੇਖ ਲਓ, ਇਹ ਤਾਰ ਹੈ ਪਾਕਿਸਤਾਨ ਦੀ। ਔਰਲੇ ਬੰਨੇ ਹਿੰਦੁਸਤਾਨ ਹੈ ਤੇ ਪਰਲੇ ਪਾਸੇ ਪਾਕਿਸਤਾਨ ਹੈ। ਉਹਲੇ ਪੰਜਾਬ ਦਾ ਬਾਰਡਰ ਤੇ ਪਰਲੇ ਪਾਕਿਸਤਾਨ ਹੈ। ਬਿਲਕੁਲ ਬਾਰਡਰ ਦੇ ਲਾਸਟ ਪਿੰਡ 'ਚ ਆਪਾਂ ਪਹੁੰਚੇ ਹਾਂ। ਮੇਰੇ ਨਾਲ ਜੋਤੀ ਆਨੰਦਪੁਰੀ ਆ ਤੇ ਮਨੀ ਤੇ ਨਾਲ ਮੈਂ ਆ ਤਿੰਨੇ ਆਏ ਹੋਏ ਇੱਥੇ ਤੇ ਆਪਾਂ ਵੇਖ ਕੇ ਆਈਏ। ਉਹ ਸਾਹਮਣੇ, ਉਹ ਦੇਖ ਸਾਹਮਣੇ ਤਾਰਾਂ ਪਾਕਿਸਤਾਨ ਦੀਆਂ। ਯਾਰ ਇਹ ਕਹਿੰਦੇ ਸਿੱਧੇ ਲੰਘ ਗਏ, ਸਿੱਧੇ ਪਾਕਿਸਤਾਨ 'ਚ ਨਾ ਵੜ ਜਾਈਏ ਲੇਕਿਨ ਲੈ ਜੋਤੀ। ਤਾਂ ਇਹ ਬਾਰਡਰ ਦੇ ਉੱਤੇ ਬਿਲਕੁਲ ਲਾਸਟ ਪਿੰਡ ਆ ਬਾਰਡਰ ਦਾ। ਉੱਥੇ ਆਪਾਂ ਘੁੰਮ ਰਹੇ, ਮੋਟਰਾਂ ਚੱਲੀਆਂ ਹੋਈਆਂ, ਇਹਨਾਂ ਨੇ ਪਨੀਰੀ ਬੀਜ ਦਿੱਤੀ ਤੇ ਆਹ ਬਾਰਡਰ ਦੇ ਉੱਤੇ ਪਹੁੰਚ ਗਏ। ਆਹ ਦੇਖ ਲਓ ਤਾਰਾਂ ਬਾਰਡਰ। ਅੱਜ ਇਹ ਉਹ ਦੂਜਾ ਫੋਨ ਕਰਦਾ ਮੈਂ ਫਿਰ
ਪਹਿਲਾ ਹੀ।
ਵੀ ਆਪਾਂ ਦਿਖਾਈਏ ਜਾ ਕੇ, ਪਰ ਉਹ ਇੱਕ ਗੀਤ ਨਹੀਂ ਹੈਗਾ ਵੀ ਜਿਹੋ ਜਿਹਾ ਮਰਜ਼ੀ ਮਾਹੌਲ ਹੋਵੇ ਹੱਸਦੇ ਰਹਿੰਦੇ ਆ, ਜਦ ਮਰਜ਼ੀ ਵੇਖ ਲਈ ਆ ਕੇ ਹੱਸਦੇ ਰਹਿੰਦੇ ਆ।
ਚੱਲ ਤੇਰਾ ਹੀ।
ਫੋਟੋ
ਆਹ ਬੈਠੇ ਇਹਦੇ ਜਾਮਣ ਦੇ ਥੱਲੇ ਤਾਸ਼ ਖੇਡੀ ਜਾ ਰਹੇ,
ਲਾ ਓਏ, ਡੀਆਂ ਫੜ।
ਨਹੀਂ ਹੈਗੀ।
ਨੂੰ ਬਵੰਜਾ।
ਨਜ਼ਾਰੇ ਲੈ ਰਹੇ। ਉਮਰਾਂ ਦਾ ਕੋਈ ਫਰਕ ਨਹੀਂ ਹੈ, ਵੱਡੇ ਤੋਂ ਵੱਡਾ ਵੀ ਹੈਗਾ ਤੇ ਛੋਟੇ ਤੋਂ ਛੋਟਾ ਵੀ ਹੈਗਾ।
ਦਫਾ।
ਇੱਧਰ ਪਿੱਛੇ ਦਿਖਾ ਦੇ ਬਾਈ ਉਹਨਾਂ ਨੇ ਪਹਿਲਾਂ।
ਇੱਟੋਂ ਬਣਾਉਣਾ ਇੱਟੋਂ
ਆਹ ਵੱਡੇ ਤੋਂ ਵੱਡੀ ਉਮਰ ਦੇ ਵੀ ਹੈਗੇ ਨੇ ਤੇ ਆਹ ਜਵਾਕ ਦਿਖਾ ਯਾਰ ਦੋ, ਆਹ ਜਵਾਕ ਦੋ ਛੋਟੇ ਵੀ ਹੈਗੇ ਨੇ, ਆਹ ਸਾਡੇ ਭਲਵਾਨ ਜੀ ਵੀ ਹੈਗੇ ਨਾਲ।
ਇਹ ਜਵਾਕ ਨਹੀਂ ਆ, ਇਹ ਜਵਾਕ ਨਹੀਂ ਆ,
ਹੈਂ? ਇਹ ਜਵਾਕ ਨਹੀਂ ਹੈ, ਮੈਂ ਕਹਿੰਦਾ ਉਮਰ ਦਾ ਐਂ ਨਹੀਂ ਲੱਗਦਾ ਦੇਖਣ ਨੂੰ।
ਇਹ ਪੱਕਾ ਪੀਠਾ ਹੈ।
ਜਾ ਨਹੀਂ ਨਹੀਂ ਜਾਮ ਨਿਕਲ ਜਾਵੇ।
ਓਏ।
ਆ ਆਹ ਕਹਾਵਤ ਪੰਜਾਬੀਆਂ ਦੇ ਸੱਚ ਹੁੰਦੀ ਕਿ ਨਹੀਂ ਹੁੰਦੀ ਦੇਖੋ, ਕਿਉਂਕਿ ਮੈਂ ਦੂਜੇ ਪਾਸੇ ਦਿਖਾਈ ਯਾਰ ਘੁਮਾ ਕੇ, ਉਹ ਸਾਹਮਣੇ ਬਾਰਡਰ ਦੀਂਦਾ ਪਾਕਿਸਤਾਨ ਦਾ ਬਾਰਡਰ, ਪਾਕਿਸਤਾਨ ਦੇ ਇਹ ਭਾਜੀ ਹੈ ਨਾ।
ਹਾਂ, ਬਾਰਡਰ ਵੀ ਸਾਹਮਣੇ ਘਰ ਵੀ ਦੇਖਦੇ, ਉਹ ਦੇਖ ਲਓ।
ਆ ਮੁੜ ਕੇ ਲੋਕੀ ਕਹਿਣਗੇ ਐਵੇਂ ਆਪ ਹੀ ਕਹੀ ਜਾਂਦਾ ਇਹ। ਹਾਂ। ਨਹੀਂ ਘਰ ਤਾਂ ਪਾਕਿਸਤਾਨੀਆਂ ਨੇ ਵਧੀਆ ਬਣਾਏ ਭਾਜੀ ਉਦੋਂ ਵੈਸੇ, ਹੈਂ ਕਿ ਨਹੀਂ?
ਹੂੰ, ਤਰੱਕੀ 'ਚ ਹੈ ਪਾਕਿਸਤਾਨ।
ਪਾਕਿਸਤਾਨ ਤਰੱਕੀ ਜਿਹਾ ਪੂਰਾ ਕਿ ਬਾਰਡਰ ਦੇ ਉੱਤੇ ਬੈਠੇ ਲੋਕੀ ਉਹੀ ਰਾਤ ਨੂੰ ਡਰ ਡਰ ਕੇ ਉੱਠਦੇ, ਆਹ ਹੋ ਗਿਆ ਉਹ ਹੋ ਗਿਆ।
ਅਸੀਂ ਤਾਂ ਆਰਾਮ ਨਾਲ ਉੱਠਦੇ ਨੌ ਵਜੇ।
ਕਦੇ ਲੱਗਦਾ ਡਰ ਕੋਈ?
ਅਫਵਾਹਾਂ ਦਾ ਕੋਈ ਡਰ ਕਾਹਦਾ ਜੀ, ਕੋਈ ਚੱਕਰ ਨਹੀਂ।
ਹੂੰ
ਜਾ।
ਅਸੀਂ ਤਾਂ ਰਾਤ ਨੂੰ ਇੱਥੇ ਪੈਂਦੇ, ਸਾਰੇ ਪਿੱਛੇ
ਵਧੀਆ ਸਭ ਕੁਛ ਹੈ ਨਾ।
ਖੇਦੀ ਅਗਲੇ
ਵਗ ਜਾਂਦੇ ਕਈ ਲੋਕ।
ਅੱਛਾ।
ਕੋਈ ਡਰ ਨਹੀਂ ਇੱਥੇ, ਕਿਹੜੀ ਡਰ, ਆਪਣਾ ਘਰ ਹੈ ਜੀ ਇੱਥੇ, ਸ਼ੁਰੂ ਤੋਂ ਰਹਿੰਦੇ ਆ ਰਹੇ।
ਪੱਟਾ ਨੀ ਸੁੱਟਿਆ ਫਟੇ
ਹੂੰ
ਇਹ ਸੈੱਲ ਆ ਓਏ।
ਜਮਾ ਪਟਾਉਂਦੇ ਆ। ਚਾਰ ਬੰਨੇ ਆ।
ਤਾਂ ਇਸੇ ਤਰ੍ਹਾਂ ਆ ਪਹਿਲਾਂ ਬਜ਼ੁਰਗਾਂ ਨਾਲ ਕਰੀ ਗੱਲ, ਅੱਗੇ ਆ ਜਾਓ।
ਤੇਰਾ ਕੁੱਤੇ।
ਆ ਚੱਕ ਮਾੜਾ ਜਿਹਾ ਰਹਿਣ ਚੱਕੀ ਮੇਰਾ ਭਰਾ,
ਪਤੇ ਕਿੰਨੇ।
ਅਭੀ ਬਿਨਾਂ ਗੱਲ ਕਰੀ।
ਤੁਹਾਡੇ ਕੋਲ ਆਣਾ ਬਾਅਦ ਚ ਮੁੜ ਕੇ। ਕੋਈ ਨਹੀਂ, ਆਪਾਂ ਬੁਲਾ ਬੁਲਾ ਮੈਂ ਤੁਹਾਨੂੰ ਆਪੇ ਲੈਣਾ। ਤੁਸੀਂ ਕਹਿੰਦੇ ਬੋਲਣਾ ਨਹੀਂ ਆਉਂਦਾ, ਤੁਸੀਂ ਚੁੱਪ ਨਹੀਂ ਹੋਣਾ ਮੁੜ ਕੇ।
ਚੁੱਪ ਨਹੀਂ ਹੋਣਾ, ਤੂੰ ਬੋਲੀ ਜਾਣਾ ਬਾਈ।
ਹਾਂ ਆਹ ਇਲਾਕੇ 'ਚ ਆਪਾਂ ਕਿੰਨਾ ਕੁ ਸਮਾਂ ਹੋ ਗਿਆ ਰਹਿੰਦੇ ਨੂੰ?
ਬਾਈ ਬਚਪਨ
ਤੁਸੀਂ ਮਾੜੇ ਚੁੱਪ ਹੋ ਜਾਓ, ਦੋ ਦੋ ਮਿੰਟ ਚੁੱਪ ਹੋ ਜਾਓ ਬਸ। ਹੈ।
ਬਚਪਨ ਹੀ ਇੱਧਰ ਹੋਇਆ।
ਹੁਣ ਕਿੰਨੀ ਕੁ ਉਮਰ ਹੋ ਗਈ?
ਉਹ ਹੈਗੀ ਬਤਾਲੀ ਸਾਲ।
ਅੱਛਾ, ਹੈਗੀ ਬਤਾਲੀ ਕੁ ਸਾਲ ਦੇ। ਆਹੀ ਹਾਲਾਤ ਰਹੇ ਕਿ?
ਇੱਧਰ ਬਹੁਤ ਵਧੀਆ ਵਾ, ਨਜ਼ਾਰੇ ਲੈਂਦੇ, ਦੇਖੋ ਤੁਹਾਡੇ ਸਾਹਮਣੇ ਹੀ।
ਆਹ ਜਿਹੜੇ ਨਾ ਬੈਠ ਕੇ ਦੂਜੇ ਪਾਸੇ ਡਰੀ ਜਾਂਦੇ ਨਾ, ਆਹ ਸੁਣੋ, ਕਹਿੰਦੇ ਨਜ਼ਾਰੇ ਰਹਿੰਦੇ ਆ। ਉਹ ਬਾਰਡਰ ਸਾਹਮਣੇ ਪਾਕਿਸਤਾਨੀ ਦੇ ਘਰ ਦਿੰਦੇ ਤੇ ਨਾਲ ਭਲਵਾਨ ਜੀ ਕਹਿੰਦੇ ਘਰ ਦੇ ਕਿੰਨੇ ਵਧੀਆ ਬਣਾਏ, ਪਾਕਿਸਤਾਨੀ ਤਰੱਕੀ ਦੇ ਪੂਰੇ। ਹਾਲਾਤ ਤੁਹਾਨੂੰ ਸਿਰਫ ਇਹ ਦਿਖਾਣਾ ਏ ਬਈ ਪੰਜਾਬੀ ਜਿਹੜੇ ਨੇ, ਐ ਨਹੀਂ ਗੱਲਾਂ ਹੁੰਦੀਆਂ, ਐ ਨਹੀਂ ਗੀਤ ਬਣ ਜਾਂਦੇ। ਇਹ ਬਿਲਕੁਲ ਇਹਨਾਂ ਨੂੰ ਡਰ ਨਹੀਂ ਹੈ ਕੋਈ ਚੀਜ਼ ਦਾ, ਨਾ ਕੋਈ ਡਰਨ ਵਾਲੀ ਇੱਥੇ ਗੱਲ ਹੈਗੀ ਹੈ। ਪਰ ਹਾਂ, ਹਾਂਜੀ।
ਕੋਈ ਨਹੀਂ ਗੱਲ ਇੱਥੇ ਡਰ ਵਾਲੀ।
ਪਰ ਹਾਂ, ਇਹ ਗੱਲ ਜ਼ਰੂਰ ਹੈਗੀ ਵੀ ਜਿਸ ਤਰ੍ਹਾਂ ਬਾਰਡਰ ਬੰਦ ਹੋ ਗਿਆ, ਵਪਾਰ ਬੰਦ ਹੋ ਗਿਆ, ਜੇ ਇਸ ਤਰ੍ਹਾਂ ਰਿਹਾ ਤਾਂ ਭੁੱਖੇ ਜ਼ਰੂਰ ਮਰ ਜਾਓਗੇ।
ਇਹ ਤਾਂ ਗੱਲ ਸਹੀ ਹੈ ਜੀ।
ਹੈ।
ਇਹ ਪੱਕੀ ਗੱਲ।
ਹੂੰ।
ਰੁਜ਼ਗਾਰ ਨਹੀਂ ਹੈਗਾ।
ਕਾਰੋਬਾਰ ਸਾਰੇ ਬੰਦ ਹੋਏ ਪਏ।
ਹੂੰ। ਤੁਸੀਂ ਇੱਥੇ ਕੰਮ ਕਰਦੇ ਕੋਈ ਬਾਰਡਰ ਤੇ?
ਹਾਂਜੀ, ਕਰਦਾ ਮੈਂ ਕੁਲੀ ਕਰਦਾ।
ਤੁਸੀਂ ਅੱਛਾ, ਕਦਾ ਕਰਦੇ? ਥੋੜ੍ਹਾ ਦੱਸਿਆ, ਕਹਿੰਦੇ ਕੁਲੀ ਦੇ ਕੰਮ ਕਰਨ ਵਾਲੇ ਬੰਦੇ ਬਹੁਤ ਅੱਛਾ।
ਕੁਲੀ ਦਾ ਕੰਮ ਕਰਦਾ ਮੈਂ। ਹਾਂਜੀ।
ਹੁਣ ਪੂਰੇ ਹਾਲਾਤ ਦੱਸੋ ਕੀ ਹੁੰਦੇ ਸੀ ਪਹਿਲਾਂ ਤੇ ਹੁਣ ਕੀ ਹੈ?
ਪਹਿਲਾਂ ਹਾਲਾਤ ਬਹੁਤ ਵਧੀਆ ਸੀ, ਹੁਣ ਆ ਜਿਹੜੇ ਝਗੜੇ ਕਰਕੇ ਵੀ ਬਾਰਡਰ ਬੰਦ ਹੋਇਆ ਤੇ ਮਜ਼ਦੂਰ ਜਿੰਨੇ ਵੀ ਕੰਮ ਕਰਦੇ ਸੀ ਉਹਨਾਂ ਦਾ ਸਾਰਾ ਕਾਰੋਬਾਰ ਬੰਦ ਆ।
ਹੂੰ ਹੂੰ
ਜੋ ਦੁਕਾਨਾਦਾਰ ਸੀ, ਦੁਕਾਨਦਾਰ ਸੀ, ਕੋਈ ਰੋਟੀ ਚਾਹ ਵਾਲਾ ਜੋ ਵੀ ਦੁਕਾਨਦਾਰ ਸੀ, ਉੱਥੇ ਕੁਝ ਨਾ ਕੁਝ ਉਹਨਾਂ ਨੂੰ ਪੈ ਹੁੰਦਾ ਸੀ ਵੀ
ਹੂੰ
ਵਰਟਕ ਹੁੰਦੀ ਦੁਕਾਨ ਤੇ, ਜੋ ਕੁਝ ਵੀ ਜਾਂ ਕੁੱਲੀ ਭਰਾ ਜਾਂਦੇ ਸੀ ਜਾਂ ਟਰੱਕਾਂ ਵਾਲੇ ਆਉਂਦੇ ਸੀ ਜਿਹਨੂੰ।
ਹਾਂ, ਚਾਹ ਪਾਣੀ ਤਾਂ ਪੀਂਦੇ ਹੀ ਸੀਗੇ, ਜੇ ਰੋਟੀ ਘਰੋਂ ਲੈ ਜਾਂਦੇ ਚਾਹ ਤਾਂ ਉੱਥੇ ਪੀਣੀ ਹੋਆ।
ਵੀ ਤੇ ਰੋਟੀ ਪਾਣੀ ਵੀ ਉੱਥੇ ਬਣਦਾ ਸੀ ਕਈਆਂ ਦਾ ਢਾਬੇ ਤੇ।
ਅੱਛਾ।
ਹਾਂਜੀ।
ਤਾਂ ਵਧੀਆ ਚੱਲਿਆ ਸੀ ਮਾਹੌਲ?
ਵਧੀਆ ਚੱਲਦਾ ਸੀ ਮਾਹੌਲ, ਆ ਥੋੜੇ ਜਿਹੇ ਦ- ਚਿਰ ਚ ਮਾਹੌਲ ਖਰਾਬ ਹੋ ਗਿਆ ਥੋੜਾ ਜਿਹਾ, ਹੋਰ ਗੱਲ ਕੋਈ ਨਹੀਂ।
ਇੱਥੇ ਕੋਈ ਗੱਲ ਹੋਈ ਹੈ ਜੀ?
ਇੱਥੇ ਡਰਨ ਵਾਲੀ ਕੋਈ ਗੱਲ ਨਹੀਂ ਹੋਈ, ਇੱਥੇ ਕੋਈ ਗੱਲ ਨਹੀਂ ਤੇ ਇੱਥੇ ਵਧੀਆ ਅਸੀਂ ਰਹਿੰਦੇ, ਰਾਤ ਦਿਨ ਇੱਥੇ ਰਹੀਦਾ।
ਇੰਜੋਏ ਕਰ ਰਹੇ ਕਹਿੰਦੇ ਖੁੱਲ ਕੇ। ਅੱਛਾ।
ਹਾਂਜੀ।
ਕੋਈ ਸੁਣਿਆ ਬੰਬਾ ਬੰਬਾਂ ਦੀ ਆਵਾਜ਼, ਡਰ ਲੱਗਦਾ ਹੋਵੇ?
ਨਾ ਇੱਧਰ ਕੋਈ ਡਰ ਡੁਰ ਵਾਲੀ ਗੱਲ ਨਹੀਂ, ਨਾ ਕੋਈ ਬੰਬ ਦੀ।
ਹੂੰ।
ਹਾਂਜੀ।
ਤੇ ਆਹ ਬਿਲਕੁਲ ਨਾਲ ਤਾਰ ਆ ਤੁਹਾਡੇ।
ਜ਼ੀਰੋ ਲਾਈਨ ਤੇ ਬੈਠੇ ਅਸੀਂ ਤੇ।
ਤੁਸੀਂ ਜ਼ੀਰੋ ਲਾਈਨ ਤੇ ਬੈਠੇ ਆ, ਲਾਸਟ ਪਿੰਡ ਆ ਮੈਂ ਕਹਿੰਦਾ ਬਾਰਡਰ ਦਾ।
ਹਾਂਜੀ, ਲਾਸਟ ਪਿੰਡ ਆ।
ਇਹ ਕਿਹੜਾ ਪਿੰਡ ਆ ਬੋਲਿਓ?
ਰੋੜਾਂ ਵਾਲਾ ਖੁਰਦ।
ਰੋੜਾਂ ਵਾਲਾ ਖੁਰਦ ਲਾਸਟ ਪਿੰਡ ਹੈ ਬਾਰਡਰ ਦਾ। ਉਹ ਦੂਜੇ ਪਾਸੇ ਉਹ ਦਿਖਾਓ, ਚੈੱਕ ਪੋਸਟ ਜੀ ਦਿਖਦੀ ਇੱਥੇ, ਜ਼ੂਮ ਕਰਕੇ ਦਿਖਾ ਦਿਓ। ਮੰਨੀਏ ਦੂਜੇ ਤੋਂ ਬਣਾ ਦਿਓ ਇੱਦਾਂ।
ਚਾਲ ਕੇ ਦੀ ਪਤਾ, ਚਾਲ ਦੀ ਨਹੀਂ ਪਤਾ।
ਉੱਥੇ ਕਰਕੇ ਬਣਾ ਦਿਓ ਸਾਰੇ।
ਠੀਕ ਹੈ।
ਹਾਂ, ਦੋਨੋਂ ਪਾਸੇ। ਤੇ ਉਹ ਬਾਰਡਰ ਸਾਹਮਣੇ, ਬਾਰਡਰ ਦੇ ਨਾਲ ਆਹ ਬੈਠੇ ਤਾਸ਼ ਖੇਡਦੇ ਜਵਾਨ, ਆਹ ਦਿਖਾ ਦੇ, ਬੱਸ ਕਰ, ਆਹ ਦਿਖਾ ਦੇ ਹੁਣ ਛੋਟੀ ਕਰਕੇ ਨਾ, ਜਵਾਨ ਆ ਤਾਸ਼ ਖੇਡੀ ਜਾਂਦੇ ਤੇ ਨਾਲ ਆ ਉਹ ਬੰਦੇ ਨੇ, ਇੱਧਰ ਦਿਖਾ ਦੇ, ਜਿਹੜੇ ਇਹ ਪੀੜਤ ਨੇ। ਪੀੜਤ ਕਿਉਂ ਨੇ ਉਹ ਤੁਹਾਨੂੰ ਦੱਸਦਾ। ਪੀੜਤ ਇਹ ਨੇ ਕਿ ਕੰਮ ਲੜਾਈ ਕਿਤੇ, ਝਗੜਾ ਕਿਤੇ ਸ਼ੁਰੂ ਹੋਇਆ, ਬਾਰਡਰ ਕੋਈ ਬੰਦ ਹੋ ਗਿਆ ਤੇ ਵਿਹਲੇ ਇਹ ਬੈਠੇ, ਕੋਈ ਲੈਣ ਦੇਣੇ ਨਹੀਂ ਜਿਹਦਾ ਕੋਈ ਇਹੋ ਜਿਹੀ ਚੀਜ਼ ਨਾਲ ਬ- ਅ- ਭੁਗਤਾ ਪਾ ਰਹੇ।
ਹਾਂਜੀ ਹਾਂਜੀ
ਕੀ ਅਪੀਲ ਕਰਨਾ ਚਾਹੋਗੇ?
ਅਪੀਲ ਕਰਨਾ ਚਾਹਾਂਗੇ ਵੀ ਮਾਹੌਲ ਠੀਕ ਠਾਕ ਇੱਧਰ ਬਾਰਡਰ ਏਰੀਏ ਦਾ, ਬਾਰਡਰ ਕਿਉਂ ਬੰਦ ਕੀਤਾ ਗਿਆ ਜਾਂ ਬਾਰਡਰ ਵੀ ਚਲਾਓ, ਜਿਹੜੇ ਮਜ਼ਦੂਰ ਸੱਤ ਸੌ ਕੁੱਲੀ ਕੰਮ ਕਰ ਰਿਹਾ ਉਹ।
ਹੂੰ ਸੱਤ ਸੌ ਬੰਦਾ ਕੰਮ ਕਰਦਾ ਇੱਥੇ?
ਸੱਤ ਸੌ ਕੁੱਲੀ ਅੰਦਰ ਕੰਮ ਕਰ ਰਿਹਾ।
ਦੋ ਮਾਰੀਆਂ
ਚੌਦਾਂ ਸੌ ਉਦਾਂ।
ਦੋ ਵਾਰੀਆਂ 'ਚ ਕੰਮ ਕਰਦੇ?
ਚੌਦਾਂ ਸੌ ਕੁੱਲੀ ਆ।
ਤੁਸੀਂ ਵੀ ਉੱਥੇ ਕਰਦੇ?
ਚੌਦਾਂ ਸੌ ਕੁੱਲੀ ਆ।
ਫਿਰ ਰੋਟੀ ਪਾਣੀ ਹੁਣ ਜੁਗਾੜ ਕਿੱਦਾਂ ਕੰਮ ਕਰਦਾ?
ਜੁਗਾੜ ਇਦਾਂ ਹੀ, ਹੁਣ ਤੁਹਾਨੂੰ ਪਤਾ ਹੀ ਆ ਤੇ ਫਿਰ
ਹੂੰ।
ਚੌਦਾਂ ਸੌ ਕੁੱਲੀ ਕੰਮ ਕਰ ਰਿਹਾ। ਉਹ ਤੇ ਟਰੱਕ ਡਰਾਈਵਰ ਵਾਧੂ ਆਉਂਦੇ ਜਾਂਦੇ, ਉਹ ਵੀ ਕੰਮ ਉੱਥੋਂ ਹੀ ਸਾਰੀ ਰੋਟੀ ਪਾਣੀ ਚੱਲਦਾ ਸੀ ਹਰ ਕਿਸੇ ਦੇ ਟਰੱਕਾਂ ਦਾ ਵੀ।
ਉੱਥੇ ਤਾਂ ਘੱਟੋ ਘੱਟ ਪੰਜ ਹਜ਼ਾਰ ਬੰਦਾ ਹੋ ਜਾਂਦਾ ਨਾ ਦਿਹਾੜੀ।
ਦਿਹਾੜੀ 'ਚ।
ਹੂੰ।
ਤੇ ਹੁਣ ਸਾਰਾ ਕੁਝ ਵਿਹਲਾ ਹੈ?
ਸਾਰਾ ਕੁਝ ਵਿਹਲਾ, ਤੁਸੀਂ ਵੇਖਿਆ ਬਾਰਡਰ ਬੰਦ ਹੈ ਉੱਥੋਂ।
ਨਹੀਂ, ਮੈਂ ਵੇਖ ਕੇ ਆਇਆ ਉੱਥੇ ਬਾਰਡਰ ਬੰਦ ਹੈ। ਇੱਧਰ ਵੀ ਡਰਦੇ ਡਰਦੇ ਆਏ, ਮੈਂ ਕਿਹਾ ਕਿਤੇ ਰੁਕਿਆ ਨਾ ਯਾਰ, ਨਹੀਂ ਜਾਣਾ ਇੱਧਰ, ਪਰ ਉਹ ਕਹਿੰਦਾ ਨਹੀਂ, ਇੱਧਰ ਕੀ ਆ, ਪਿੰਡ ਹੈ, ਪਿੰਡ ਹੈ।
ਕੋਈ ਗੱਲ ਨਹੀਂ, ਅਸੀਂ ਫਿਰਦੇ ਆ ਇਦਾਂ ਹੀ ਤੁਹਾਡੇ ਸਾਹਮਣੇ।
ਨਹੀਂ ਨਹੀਂ, ਸਾਨੂੰ ਨਾ ਨਾ ਡੱਕਣਾ ਹੀ ਕਿ ਵੀ ਤੂੰ ਕਿਉਂ ਚੱਲੇ ਇੱਧਰ ਦੱਸਣ।
ਕੋਈ ਨਹੀਂ।
ਕੋਈ ਯਾਰ ਡੱਕਦਾ ਤਾਂ ਨਹੀਂ ਹੈ ਵੀ ਇਹਨਾਂ ਦੇ ਹਾਲਾਤ ਨਾ ਦਿਖਾਈਏ?
ਨਹੀਂ ਜੀ ਨਹੀਂ, ਕੋਈ ਨਹੀਂ ਡੱਕਦਾ ਇੱਥੇ।
ਹੂੰ, ਕੋਈ ਆਇਆ ਪਹਿਲਾਂ ਮੀਡੀਆ ਵਾਲੇ ਇੱਥੇ?
ਬੜੇ ਆਉਂਦੇ ਜਾਂਦੇ ਇੱਥੇ।
ਹੈ?
ਬਹੁਤ ਜ਼ਿਆਦਾ ਆਉਂਦੇ ਜਾਂਦੇ ਜੀ।
ਅੱਛਾ।
ਰੋਜ਼ ਪੰਜ ਛੇ ਟੀਮਾਂ ਆ ਜਾਂਦੀਆਂ।
ਤੁਹਾਨੂੰ ਤੰਗ ਕਰ, ਮੈਂ ਕਹਿੰਦਾ ਇਹਨੇ ਤੰਗ ਕਰਿਆ ਹੋਣਾ ਤੁਹਾਨੂੰ। ਉਹ ਉਹ
ਅਸੀਂ ਅਸੀਂ ਸੱਚੀ ਤੰਗ ਹੁੰਦੇ ਆ।
ਯਾਰ ਸਾਡੇ ਤਾਂ ਨਾ ਉਹ ਆਈ ਦਾ ਤੁਹਾਡੇ ਨਾਲ ਦੇ ਹੀ ਆ, ਕਹਿੰਦੇ ਐਨੇ ਕਾ ਜਾਂਦੇ ਆ, ਸਾਨੂੰ ਖੇਡਣ ਵੀ ਖੇਡਣ ਵੀ ਨਹੀਂ ਦਿੰਦੇ।
ਪਹਿਲੀ ਨਾ ਬੋਲੇ ਇੱਥੇ ਤੇ ਅਸੀਂ ਨਹੀਂ ਖਿਲਾਰਦੇ।
ਹੈਂ?
ਖਿਲਾਰ ਦੇਣਗੇ ਇਹਨੂੰ ਛੇਤੀ।
ਉਹ ਯਾਰ ਆਈ ਦਾ ਤੁਹਾਡੇ ਚੋਂ ਹੀ ਆ, ਤੁਹਾਨੂੰ ਤਾਂ ਖਿਲਾਰਨਗੇ ਤੁਸੀਂ ਕਿ ਨਹੀਂ?
ਪੰਜਾਬੀ ਪੱਗਾਂ ਵੇਖ ਕੇ ਚੱਲ ਗਿਆ ਤਾਂ ਆਉਂਦਾ, ਅਸੀਂ ਪਿੱਛੋਂ ਮੋੜਦੇ ਨੇ, ਜਾਓ ਭਰਾ।
ਐਂ ਲੱਗਦਾ ਵੀ ਲੋਕੀ ਤਮਾਸ਼ਾ ਦੇਖਣ ਜ਼ਿਆਦੇ ਆਉਂਦੇ ਹਨਾ, ਹੈਨਾ?
ਕੋਈ ਚੱਕਰ ਨਹੀਂ ਹੈ ਜੀ।
ਅਫਵਾਹਾਂ ਜ਼ਿਆਦੀਆਂ।
ਅਫਵਾਹਾਂ ਜ਼ਿਆਦੀਆਂ।
ਹੂੰ। ਨਹੀਂ, ਜਿਸ ਤਰ੍ਹਾਂ ਮੀਡੀਆ ਆਂਦਾ, ਐਂ ਆਉਣਾ ਚਾਹੀਦਾ ਵੀ ਜੋ ਹਕੀਕਤ ਆਪਾਂ ਉਹ ਦਿਖਾਈਏ।
ਉਹ ਦਿਖਾਓ।
ਉਹ ਦਿਖਾਓ, ਸਹੀ ਗੱਲ।
ਜੇਕਰ ਐਂ ਚੀਜ਼ਾਂ ਦਿਖਾਵੇ ਉਹ ਮਾੜਾ ਲੱਗਦਾ।
ਉਹ ਜਿਹੜਾ ਉਧਰ ਮਝੈਲ ਡਿੱਗੀ ਆ, ਉਹ ਸਾਲਾ ਐਡਾ ਟੋਆ ਪਿਆ, ਉਹਦੀ ਮਝੈਲ ਦੱਸ ਕਿੱਧਰ ਗਈ?
ਹਾਂ,
ਉਹਦਾ ਜਿਹੜਾ ਜੇਸੀਬੀ ਨਾਲ ਪੁੱਟਿਆ ਏ।
ਇਹਦੀ ਵੇਗੀ।
ਇਹਦੀ ਹੈ।
ਹੋਰ ਕੋਈ ਗੱਲਬਾਤ ਜੇ ਤੁਸੀਂ ਕਰਨਾ ਚਾਹੋ, ਸਾਨੂੰ ਨਹੀਂ ਪਤਾ ਹੋਵੇ, ਤੁਸੀਂ ਦੱਸਣਾ ਚਾਹੋਗੇ ਕੋਈ?
ਨਹੀਂ ਬਸ ਨਜ਼ਾਰੇ ਲੈ ਰਹੇ।
ਨਹੀਂ ਗੱਲ ਕਰਨੀ ਸਾਹਿਬ।
ਨਹੀਂ ਬਾਈ, ਉਹ ਵੈਸੇ ਐਂ ਐਂ ਦੱਸ ਦਿਓ ਮਾੜਾ, ਖੇਤੀਬਾੜੀ ਦਾ ਦੱਸ ਦਿਓ ਕਿੱਦਾਂ ਇਹਦਾ ਕੰਮ ਕਾਰ ਜਿਹੜੇ।
ਬਸ ਓਕੇ ਭਾਈ, ਸਾਰੇ ਸਾ- ਤੁਹਾਡੇ ਸਾਹਮਣੇ ਹੀ ਆ, ਵੇਖ ਲਓ।
ਹਾਂ, ਖੇਤੀ ਖੁੱਤੀ ਆਪ ਹੀ ਕਰਦੇ ਤੇ?
ਪਨੀਰੀਆਂ ਪਨੂਰੀਆਂ ਬੀਜੀਆਂ ਗਈਆਂ, ਬਸ ਹੁਣ ਲਾਉਣ ਦੀ ਤਿਆਰੀ ਹੈ।
ਝੋਨੇ ਦੀ ਤਿਆਰੀ ਹੈ।
ਤਿਆਰੀ ਹੁੰਦੀ
ਹਾਂ, ਹੁਣ ਸਿਰਫ ਇੰਨੀ ਉਡੀਕ ਤਾਂ ਹੋਣੀ ਆ ਵੀ ਕਦੋਂ ਬਾਰਡਰ ਖੁੱਲਦਾ ਤੇ ਕੰਮ ਚੱਲਦਾ ਹੈ ਨਾ।
ਹਾਂਜੀ।
ਹਾਂ, ਬਾਈ ਹੁਣੀ ਖੜੇ, ਕਹਿੰਦਾ ਯਾਰ ਐਂ ਉਹਨਾਂ ਗੋਲੀਆਂ ਤੋਂ ਮਰਨਾ ਪਰ ਨਹੀਂ ਮਰਨਾ, ਭੁੱਖੇ ਮਰ ਜਾਣਾ।
ਭੁੱਖੇ ਉਸੇ ਆਪ ਸੱਚਾਈ ਹੈ।
ਸਹੀ ਗੱਲ ਹੈ ਕਿ ਨਹੀਂ?
ਆਏ ਤੂੰ
ਹੈਂ?
ਸੱਚਾਈ ਹੈ।
ਤੇ ਤੁਸੀਂ ਗਾਹ ਨੌਕਰੀਆਂ ਨੌਕਰੀਆਂ ਵੇਖੋ, ਤੁਸੀਂ ਨਾ ਇਹ ਕੰਮਾਂ 'ਚ ਪੈ ਗਏ ਹੁਣ। ਹੈਂ, ਇਹਨਾਂ ਮੁੰਡਿਆਂ ਨੂੰ ਨੌਕਰੀ ਨਾਕਰੀ ਪਾਓ ਨਾ, ਕਿਤੇ ਕੰਮ ਕੁੰਮ ਕਰਨ ਦੂਰ ਪਾਰ। ਇੱਕ ਗੱਲ ਬਾਈ ਹੋਰ ਹੈ, ਤੁਹਾਡਾ ਦ- ਤੁਹਾਡਾ ਇਹ ਦਿਲ ਕਰਦਾ ਭਲਵਾਨ ਜੀ ਕਦੇ ਵੀ ਆਪਾਂ ਇਲਾਕਾ ਛੱਡ ਕੇ ਚੱਲੀਏ?
ਕਾਦੀ?
ਰੰਗ ਪੁੱਟਿਆ ਗਿਆ ਜੀ।
ਹੈ ਭਲਵਾਨ ਜੀ, ਇਹ ਭਲਵਾਨ ਜੀ, ਕਦੇ ਦਿਲ ਕੀਤਾ ਵੀ ਕ- ਉਹ ਇੱਧਰ ਬਿਜੀ ਹੋ ਗਿਆ ਕੰਮ ਹੁੰਦਾ।
ਨਹੀਂ ਨਹੀਂ, ਦੱਸੋ ਦੱਸੋ।
ਕਦੇ ਇਹ ਦਿਲ ਕੀਤਾ ਵੀ ਮੈਂ ਆਪਾਂ ਛੱਡੀਏ ਯਾਰ ਇਲਾਕਾ, ਉੱਧਰ ਚੱਲੀਏ ਕਿਤੇ?
ਨਹੀਂ ਨਹੀਂ।
ਨਾ ਨਾ, ਸਾਨੂੰ ਤਾਂ ਸਕੂਨ ਇੱਥੇ ਮਿਲਦਾ ਆਣਗੇ।
ਹੂੰ। ਅੱਛਾ।
ਹੋਰ ਭੱਜ ਲਈਏ।
ਭਾਈ ਇਹ ਹੈ
ਉਹ ਚੱਕਾ ਲਾਇਆ ਕੀ?
ਆਪਣੀ ਮਿੱਟੀ ਹੈ,
ਆਪਣੀ ਮਿੱਟੀ
ਦੇ ਪਾਣ ਦੇ ਪਤਾ।
ਆਹ ਹਾਲਾਤ ਨੇ ਬਾਰਡਰ ਦੇ। ਕੋਈ ਪਲੈਨਿੰਗ ਵਾਲੀ ਇੰਟਰਵਿਊ ਨਹੀਂ ਹੈ, ਕੋਈ ਪਲਾਨ ਨਹੀਂ ਹੈ। ਜੋ ਇਹਨਾਂ ਦੇ ਮਨ ਆਇਆ ਇਹਨਾਂ ਨੇ ਬੋਲਿਆ, ਜੋ ਸਾਡੇ ਮਨ ਆਇਆ ਅਸੀਂ ਪੁੱਛਿਆ।
ਤੇ ਮੈਂ ਲੱਗ ਗਿਆ ਘਰ ਦੂਰ ਕਢਾ।
ਬਿਲਕੁਲ, ਇਹ ਉਹ ਪਿੰਡ ਹੈ ਜਿਹੜਾ ਬਾਰਡਰ ਦੇ ਉੱਤੇ ਲਾਸਟ ਪਿੰਡ ਹੈ, ਇੱਥੋਂ ਕਿੰਨੇ ਕੁ ਮੀਟਰ ਦੇ ਆ?
ਰੰਗ ਚਿੜੀਆ ਮੈਂ ਦੋਰ ਕਢਾਤੀ ਹੈ ਭਰਾ
ਤਿੰਨ ਸੌ ਚਾਰ ਸੌ।
ਤਿੰਨ ਕਿਲੋਮੀਟਰ ਹੀ ਆ।
ਮਾਮਾ।
ਨਹੀਂ ਨਹੀਂ, ਜਿਹੜੀ ਜਿਹੜੀ ਤਾਰ ਹੈ ਉਹਦਾ ਦੋ ਚਾਰ ਸੌ ਮੀਟਰ ਹੀ ਹੋਣੀ, ਮੈਂ ਕਹਿੰਦਾ।
ਪਾਨ ਦੀ ਦੋਰ ਤੂੰ ਕਢਾਈ ਨਾ ਦੋਰ ਮੈਂ ਲੱਗ ਕੇ ਗੋਲਾ ਤੇ ਬਾਦਸ਼ਾਹ ਦੀ ਬੇ- ਡੋਰ ਕਢਾਤੀ ਚਿੜੀਆ ਦੀ।
ਨਹੀਂ, ਤਿੰਨ ਸੌ ਉਹ ਤਾਰ ਤਾਂ ਸਾਹਮਣੇ ਦੇਖ ਰਹੀ ਆ ਤੇ
ਤਾਰ ਤਾਂ ਸਾਹਮਣੇ ਦਿੰਦੀ ਹੈ, ਦੋ ਤਿੰਨ ਸੌ ਮੀਟਰ ਤੇ ਤਾਰ ਆ।
ਓਏ ਲੱਗੂ ਕਾਤੇ ਮੇਰਾ ਗੋਲਾ ਸੀਨੀਅਰ ਤੇ
ਆ ਗਾੜੀ ਆ ਜਿਹੜੇ ਆ ਛਤਰ,
ਦੇਖ ਲਓ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ ਕੌਣ ਆਇਆ ਕੌਣ ਨਹੀਂ ਆਇਆ, ਆਪਦੀ ਆਰਾਮ ਨਾਲ ਗੇਮ 'ਚ ਲੱਗੇ ਹੋ।
ਬਾਦਸ਼ਾਹ ਸੀਨੀਅਰ ਕਾਤੇ ਲੱਗ ਜੂ। ਜੱਕਾ ਤੇ ਤੇਰਾ ਪਿਓ ਪੜਦਾ ਸਾਨੂੰ ਪਹਿਲਾਂ ਚਿੜੀਆ ਦਾ ਪਾਨ ਦਾ ਨਹੀਂ ਚਿੜੀਆ, ਮੈਂ ਲੱਗ ਗਿਆ ਚਿੜੀਆ।
ਆਹ ਨਜ਼ਾਰਾ ਹੈ। ਦਿਖਾ ਦਿਖਾ ਮਾੜਾ ਜਿਹਾ ਦਿਖਾ।
ਉਹ ਜਿਹੜੇ ਸਰਦਾਰ ਜੀ ਮੇਰੀ ਗੱਲ ਸੁਣੋ, ਉਹ ਜਿਹੜੇ ਰੁੱਖ ਹੈ ਨਾ, ਉਹ ਉਹਨਾਂ ਦੇ ਆ,
ਹਾਏ,
ਕੁੜੀ ਜਮਾਏ ਚੱਲਣ ਡਿਆ ਇੱਥੇ।
ਉਹ ਜਿੰਨੇ ਹੀ ਉਹ।
ਉਹ ਜਿਹੜੇ ਪਰਲੇ ਪਾਸੇ।
ਹਾਂਜੀ, ਜਿੰਨੇ ਰੁੱਖ ਆ ਇਹ ਰੁੱਖ ਉਹਨਾਂ ਦੇ ਆ, ਉਹਨਾਂ ਦੀ ਹੱਦ 'ਚ ਆ।
ਅੱਛਾ, ਔਰ ਉਹ ਦਿਖਾਈ ਰੁੱਖ, ਰੁੱਖ ਦਿਖਾਈ ਪਰਲੇ ਪਾਸੇ, ਸਾਰੇ ਉਹਨਾਂ ਦੇ ਆਏ।
ਰੁੱਖ ਆ ਉਹ ਉਹਨਾਂ ਦੇ ਹੈਗੇ ਆ।
ਵੱਡੇ ਕਰਦੇ
ਉਹ ਉਹਨਾਂ ਦੀ ਡਿਫੈਂਸ ਲਾਈਨ ਹੈ ਜੀ,
ਹਾਂ, ਡਿਫੈਂਸ ਲਾਈਨ।
ਉਹ ਰੁੱਖਾਂ ਨਾਲ ਹੀ ਡਿਫੈਂਸ ਕਰੀ ਜਾਂਦੇ।
ਹਾਂਜੀ
ਉੱਥੇ ਉਹਨਾਂ ਬਣਾਇਆ ਮੋਰਚੇ ਮਾਰਚੇ ਵਗੈਰਾ।
ਅੱਛਾ, ਸਾਰੇ ਉੱਥੇ ਬਣਾਏ ਹੋਏ ਉਹਨਾਂ ਨੇ।
ਰੱਖ
ਇਹ ਉਹਨਾਂ ਦੇ ਪਾਕਿਸਤਾਨ ਦੇ ਆ ਤੇ ਉਹਲੇ ਬੰਨੇ ਆਪਣੇ ਬੈਠੇ ਤਾਸ਼ ਖੇਡੀ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਪਰ ਫੌਜੀ ਭੱਜ ਗਏ ਤਾਰਾਂ ਤੋਂ।
<laughs> ਚੱਲ ਗਏ ਹੁਣ, ਪਹਿਲਾਂ ਤਾਰਾਂ ਕੋਲੇ ਖੜੇ ਰਹਿੰਦੇ ਸੀ।
ਪਹਿਲਾਂ ਤਾਰਾਂ ਦੇ ਹੁੰਦੇ, ਹੁਣ ਭੱਜ ਗਏ।
ਨਹੀਂ ਕਦੇ ਹੁੰਦਾ ਗੱਲਾਂ ਗੁੱਲਾਂ ਮਾਰਦੇ ਸੀ ਤੁਹਾਡੇ ਨਾਲ ਉਹ?
ਗੱਲਾਂ ਨਹੀਂ ਮਾਰਦੇ, ਭੱਜ ਗਏ ਤਾਰਾਂ ਤੋਂ, ਦਿਖਦਾ ਕੋਈ ਫੌਜੀ।
ਅੱਗੇ ਇੱਥੇ ਘੁੰਮਦੇ ਰਹਿੰਦੇ ਆ।
ਡਰਦੇ ਭੱਜ ਗਏ।
ਤਾਂ ਹੱਸਾ ਠੱਠਾ ਕਰੀ ਜਾਂਦੇ ਉਹ। ਤੇ ਜਿਹੜੇ ਲੋਕ ਡਰਦੇ ਆ ਨਾ ਘਰੇ ਬੈਠੇ, ਉਹਨਾਂ ਨੂੰ ਮੈਸੇਜ ਹੈ ਆ, ਆ ਟੋਲੇ ਦਾ ਮੈਸੇਜ ਆ ਉਹਨਾਂ ਨੂੰ, ਪਿੰਡਾਂ ਦੇ ਟੋਲੇ ਦਾ। ਇਹਦੇ ਵਿੱਚ ਹਰ ਇੱਕ ਵਰਗ ਦਾ ਬੱਚਾ, ਹਰ ਇੱਕ ਵਰਗ ਦਾ ਨੌਜਵਾਨ, ਵਰਗ ਦਾ ਜਿਹੜਾ ਬਜ਼ੁਰਗ ਵੀ ਕਹਿੰਦੇ, ਬਜ਼ੁਰਗ ਤਾਂ ਹੈ ਨਹੀਂ ਵੈਸੇ, ਮਤਲਬ ਹੈਗੇ ਹੀ ਉਨੇ ਕੁ ਉਨੀ ਇੱਕੀ ਕੁ ਗੱਲ ਬਣਦੀ ਆ ਬਾਈ ਨਾਲ,
ਉਹਨੇ ਨਿੱਕੀ ਹੈਗੀ ਬਜ਼ੁਰਗਾਂ ਦੀ।
ਬਜ਼ੁਰਗਾਂ ਚੋਂ ਹੀ ਆ ਜੀ ਸਾਰੇ, ਉਹਨਾਂ ਨਾਲ ਹੀ ਰਹੇ ਆ।
ਬਜ਼ੁਰਗਾਂ ਚੋਂ ਹੀ ਹੈ। ਤੇ ਇਹ ਸਾਰੇ ਹਰ ਇੱਕ ਚੀਜ਼, ਹਰ ਇੱਕ ਵਰਗ ਹੈਗਾ ਇੱਥੇ। ਇੱਕ ਵੀ ਮੱਥੇ ਤੇ ਦੱਸ ਦਿਓ ਕਮੈਂਟ ਕਰਕੇ, ਕੋਈ ਹੈਗੀ ਕਿਸੇ ਦੇ ਤਰੇਲੀ ਜਾਂ ਕਿਸੇ ਦਾ ਡਰ ਹੈਗਾ ਮੂੰਹ ਦੇ ਉੱਤੇ, ਦੱਸ ਦਿਓ। ਅੱਗੇ ਬੱਚੇ ਦੇ ਦੱਸ ਦਿਓ, ਕਿਸੇ ਦੇ ਬੜੇ ਦੇ ਦੱਸ ਦਿਓ। ਇਹ ਜਿਗਰੇ ਨੇ ਇਹਨਾਂ ਦੇ।
ਇਹ ਬੰਬ ਡਿੱਗਦਾ ਵੇਖਣ ਚੱਲ ਜਾਂਦੇ,
ਕਹਿੰਦੇ ਜਦੋਂ ਬੰਬ ਡਿੱਗਦਾ ਕੀ ਹਾਂ ਵੀ ਕੀ ਡਿੱਗਿਆ, ਮੈਂ ਵੀ ਅੱਜ ਚੱਕ ਲਿਆਈਏ।
ਵੇਖਣ ਚੱਲ ਜਾਂਦੇ ਆ। ਆ ਜਾ ਕੇ ਰੀਲਾਂ ਬਣਾਉਂਦੇ, ਰੀਲਾਂ ਬਣਾਉਂਦੇ ਜਾ ਕੇ।
ਆਹ ਹਾਲਾਤ ਹੈ ਬਾਰਡਰਾਂ ਦੇ। ਬਾਕੀ ਯਾਰ ਇਹ ਜਿਹੜੀ ਕੌਮ ਹੈ ਆਪਣੀ, ਚਲੋ ਹੈ ਤਾਂ ਬਹਾਦਰਾਂ ਦੀ ਹੈ, ਪਰ ਜਿਹੜੇ ਬਾਰਡਰਾਂ ਦੇ ਲੋਕ ਰਹਿੰਦੇ ਨਾ, ਉਹ ਊਂ ਵੀ ਬਹਾਦਰ ਹੈ। ਮੈਂ ਕਹਿੰਦਾ ਜੇ ਕੌਮ ਸੌ ਪਰਸੈਂਟ ਬਹਾਦਰ ਹੈ ਤਾਂ ਦੋ ਸੌ ਪਰਸੈਂਟ ਬਹਾਦਰੀ ਇਹਨਾਂ 'ਚ ਹੈ। ਤੇ ਜਿੱਦਾਂ ਭਲਵਾਨ ਜੀ ਕਹਿੰਦੇ ਵੀ ਇਹ ਤਾਂ ਘੁੰਮਦੇ ਹੋਣੇ ਭਲਵਾਨ ਜੀ ਆਲੇ ਦੁਆਲੇ ਘੁਲਦੇ ਹੋਣੇ, ਕਹਿੰਦੇ ਮੈਂ ਇਹਨਾਂ ਨੂੰ ਕਿਹਾ ਵੀ ਕਿਤੇ ਹੋਰ ਨਹੀਂ ਦਿਲ ਕਰਦਾ ਰਹਿਣ ਨੂੰ, ਕਹਿੰਦਾ ਲੈ ਸਕੂਨ ਹੀ ਇੱਥੇ ਆਉਂਦਾ ਕਿ।
ਮੈਂ ਜੀ ਮਹਾਰਾਸ਼ਟਰ ਤੱਕ ਤੁਹਾਡੇ ਅਨੰਦਪੁਰ ਨੂੰ, ਅਨੰਦਪੁਰ ਸਾਹਿਬ ਤਾਂ ਆਮ ਹੀ ਹੈ,
ਅੱਛਾ ਜੀ,
ਪਰ ਮਜ਼ਾ ਸਾਨੂੰ ਘਰੇ ਹੀ ਆਣ ਕੇ ਟਿਕਾ ਸਾਨੂੰ ਘਰੇ ਹੀ ਆਉਂਦਾ ਹੈ।
ਘਰੇ ਟਿਕਾ ਇੱਥੇ ਹੀ ਆਉਂਦਾ।
ਇੱਥੇ ਜੀ।
ਮਹਾਰਾਸ਼ਟਰ ਤੱਕ ਘੁਲ ਕੇ ਆਉਂਦੇ ਰਹੇ, ਕਹਿੰਦੇ ਆਪਾਂ ਟਿਕਾ ਉਰੇ ਹੀ ਆਉਂਦਾ। ਜਦੋਂ ਤੱਕ ਆ ਪੱਤਾ ਵੱਜਿਆ ਨਹੀਂ ਨਾ ਤਾਸ਼ ਦਾ ਤਾਸ਼ ਦੇ ਉੱਤੇ, ਉਦੋਂ ਤੱਕ ਸਵਾਦ ਨਹੀਂ ਆਉਂਦਾ।
ਬੋਲਾ ਮੇਰਾ ਹੁਣ ਮੈਂ
ਠੀਕ ਹੈ ਜੀ, ਇੱਥੇ ਅਪੀਲ ਸਿਰਫ ਇਹ ਹੈ, ਦੋ ਮਿੰਟ ਦੇ ਦਿਓ ਮੈਨੂੰ, ਇੱਕ ਮਿੰਟ ਬੋਲਣਾ ਬਸ ਮੈਂ।
ਚਲੋ ਜੋ ਓਏ।
ਇੱਥੇ ਲਾਸਟ ਅਪੀਲ ਇਹ ਹੈ, ਜਿਹੜੀ ਹੁਣ ਸੁਣਨ ਵਾਲੀ ਗੱਲ ਇਹ ਹੈ, ਇਹਨਾਂ ਦੇ ਵਿੱਚ ਕੋਈ ਡਰ ਨਹੀਂ, ਕੋਈ ਭੈ ਨਹੀਂ, ਬਿਲਕੁਲ ਤੰਦਰੁਸਤ ਹੋ ਕੇ ਬੈਠੇ ਹੋਏ ਨੇ, ਪਰ ਇੱਕ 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 ਡਰ ਜ਼ਰੂਰ ਹੈਗਾ। ਉਹ ਕਾਹਦਾ ਕਿ ਅਸੀਂ ਊਂ ਮਰੀਏ, ਗੋਲੀ ਨਾਲ ਮਰੀਏ ਨਾ ਮਰੀਏ, ਪਰ ਭੁੱਖੇ ਨਾ ਮਰ ਜਾਈਏ। ਜਿਸ ਤਰ੍ਹਾਂ ਇਹ ਦੋ ਭਰਾ ਖੜੇ ਨੇ, ਕਿਉਂਕਿ ਇਹ ਬਾਰਡਰ ਤੇ ਕੰਮ ਕਰਦੇ ਨੇ, ਬਾਰਡਰ ਬੰਦ ਹੋ ਗਿਆ ਤੇ ਬਾਰਡਰਾਂ ਦੇ ਕੰਮ ਬੰਦ ਹੋ ਚੁੱਕੇ ਨੇ।
ਇਹ ਬਾਰਡਰ ਦੇ ਸਿਰ ਤੇ ਘੱਟੋ ਘੱਟ ਜ਼ਿਆਦਾ ਨਹੀਂ ਤੇ ਸਾਡੇ ਏਰੀਏ ਦੇ ਪੱਚੀ ਤੀਹ ਪਿੰਡ ਪਲਦੇ ਨੇ ਬਾਰਡਰ ਦੇ ਸਿਰ ਤੇ।
ਬਾਰਡਰ ਦੇ ਸਿਰ ਤੇ।
ਨੈਸ਼ਨਲ ਬਾਰਡਰ
ਹੂੰ
ਤੇ ਜਿੰਨਾ ਵੀ ਇੱਥੇ ਰੋਜ਼ਗਾਰ ਹੈ, ਕਿਸੇ ਨੇ ਰੇਹੜੀ ਲਾਈ, ਕੱਪੜੇ ਦੀ ਲਾਈ, ਕਿਸੇ ਨੇ ਖਾਣ ਪੀਣ ਦਾ ਰੁਜ਼ਗਾਰ ਕੀਤਾ ਵਾ, ਸਾਰਾ ਕੰਮ ਇੱਥੇ ਹੀ ਹੈ।
ਹੂੰ
ਅੰਮ੍ਰਿਤਸਰ ਤੱਕ ਇੱਥੇ ਆਉਂਦੇ ਆ,
ਅੰਮ੍ਰਿਤਸਰ ਤੱਕ, ਅੰਮ੍ਰਿਤਸਰ ਤੋਂ ਅੱਗੇ ਤੱਕ ਲੋਕ ਇੱਥੇ ਆਣ ਕੇ
ਹੂੰ
ਅੰਮ੍ਰਿਤਸਰ ਤੋਂ ਅੱਗੇ
ਰਾਤ ਅ, ਸ਼ਾਮਾਂ ਨੂੰ
ਵਾਹ ਜੀ ਵਾਹ।
ਸ਼ਾਮਾਂ ਨੂੰ ਰੇਹੜੀ
ਰੇਹੜੀਆਂ ਲਾਉਂਦੇ ਆ।
ਅੱਛਾ,
ਲੱਗਦੀ ਇੱਥੇ।
ਹੂੰ
ਪਰ ਭਈਏ ਭੱਜ ਗਏ ਬਾਹਰ, ਉਹ ਠੀਕ ਹੋ ਗਿਆ ਕੰਮ ਹੈ ਨਾ।
ਉਹ ਫੇਰ ਆ ਜਾਣੇ ਸਾਰੇ, ਉਹਨਾਂ ਬਗੈਰ ਪੰਜਾਬੀ ਦੀ ਵੀ ਗਤੀ ਹੈ ਨਹੀਂ।
ਚੰਗਾ ਚੰਗਾ ਭੱਜ ਗਿਆ, ਆਉਣਗੇ ਫੇਰ, ਆਉਣਗੇ ਫੇਰ।
ਤਾਂ ਦੇਖੋ ਗੱਲ ਇਹ ਆ, ਰੁਜ਼ਗਾਰ ਇਹਨਾਂ ਚੱਲਣਾ ਚਾਹੀਦਾ, ਉਹ ਕੋਈ ਪਰਵਾਹ ਨਹੀਂ ਹੈਗੀ ਇਹਨਾਂ ਨੂੰ, ਪਰ ਰੁਜ਼ਗਾਰ ਚੱਲਦਾ ਰਹੇ ਤਾਂ ਬਿਲਕੁਲ ਬੇਖੌਫ ਨੇ, ਬੇਡਰ ਨੇ ਤੇ ਬਿਲਕੁਲ ਖੁਸ਼ ਨੇ। ਸਿਰਫ ਬੇਨਤੀ ਸਰਕਾਰਾਂ ਅੱਗੇ ਹੀ ਆ ਕਿ ਘੱਟੋ ਘੱਟ ਬਾਰਡਰ ਇਹਨਾਂ ਦੇ ਰਹਿਣ ਦੇ ਕੋਲ ਚੱਲਦੇ, ਕਿਉਂਕਿ ਬਾਰਡਰ ਦੇ ਸਿਰ ਦੇ ਉੱਤੇ ਕਈ ਪਿੰਡ ਪਲਦੇ ਨੇ ਇਹ। ਸਤਿ ਸ਼੍ਰੀ ਅਕਾਲ।